ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਆਪਣੀ ਵੀਡੀਓ ਨਾਲ ਜੁੜਦੇ ਆ, ਸਭ ਨੂੰ ਸਤਿ ਸ੍ਰੀ ਅਕਾਲ। ਆਹ ਕੰਮ ਕਰੀ ਜਾਂਦੇ ਆਪਾਂ ਚਿਣਾਈ ਵਾਲਾ, ਤੇ ਕੱਲ੍ਹ ਆਪਾਂ ਥੱਲੇ ਵਾਲਾ ਦਿਖਾਇਆ ਥੱਲੇ ਵਾਲੀ ਵੀਡੀਓ 'ਚ। ਅੱਜ ਆਹ ਕੌਲਾ ਵੀ ਲੱਗ ਚੁੱਕਿਆ ਤੇ ਉਹਦਾ ਲੈਂਟਰ ਲੱਗ ਗਿਆ ਸੀ ਕੱਲ੍ਹ। ਅੱਜ ਆਹ ਲਾਤੀ ਸੀ ਕੋਰਨਰ ਤੇ ਇਹ ਰਸੋਈ ਬਣ ਗਈ ਇੱਥੇ, ਤੇ ਆਹ ਮੂਹਰੇ ਗੱਡੀ ਵਾਲਾ ਪੋਰਚ ਤੇ ਉਹ ਬਰਾਂਡਾ ਸਾਰੇ ਦਾ ਸਾਰਾ। ਠੀਕ ਹੈ ਜੀ, ਬਸ ਇਹ ਚੱਕਦੇ ਆ ਕੰਮ ਨੂੰ ਤੇ ਪਾਉਣੇ ਆ ਜੀ 2-3 ਦਿਨਾਂ 'ਚ ਸੱਤ। ਕੰਮ ਆਪਾਂ ਤੁਹਾਨੂੰ ਤਕਰੀਬਨ ਸਾਰੇ ਹੀ ਦਿਖਾਉਣੇ ਆ। ਜਿਹੜਾ ਲੈਂਟਰਾਂ 'ਚ ਸਰੀਆ ਪਾਇਆ, ਉਹ ਆਪਾਂ ਚਾਰ ਸੂਤ ਪਾਇਆ ਤਕਰੀਬਨ। ਜਿਹੜਾ ਪਿੱਲਰ ਖੜ੍ਹਾ ਕੀਤਾ, ਇਹ 'ਚ ਵੀ ਤਕਰੀਬਨ ਚਾਰ ਸੂਤ ਸਰੀਆ ਖੜ੍ਹਾ ਕੀਤਾ। ਤੇ ਇਹੀ ਗੱਲਬਾਤ ਤੇ ਨਾਲ ਹੁੰਦੇ ਆਪਾਂ ਦਿਖਾਉਂਦੇ ਰਹਿੰਦੇ ਹਾਂ ਵੀ ਜਿਹੜੀ ਜਿਵੇਂ ਗੱਲਬਾਤ ਆ। ਸਰੀਆ ਸੁਰੀਆ ਆਪਾਂ ਆਪ ਹੀ ਬੰਨ੍ਹ ਕੇ ਪਾਇਆ ਤੇ ਆਪ ਹੀ ਬੀਮ ਬੰਨ੍ਹ ਕੇ ਬਣਾ ਕੇ ਪਾ ਕੇ ਤੇ ਤਿਆਰ ਕਰ ਲਿਆ। ਲਓ ਜੀ, ਆਪਾਂ ਲੱਗੇ ਵੇ ਹਾਂ ਲੰਬੀ ਕੰਧ ਨੂੰ, ਇਹਦੇ ਲਾ ਤੇ ਪੰਜ ਰਦੇ। ਤੇ ਹੁਣ ਚਾਹ ਪੀਤੀ ਹੈ ਚਾਰ ਵਾਲੀ, ਤੇ ਚਾਹ ਪੀ ਕੇ ਦੁਬਾਰੇ ਕੰਮ ਚਲਾਉਂਦੇ ਆ। ਲਓ ਜੀ, ਅੱਜ ਦੀ ਵੀਡੀਓ ਵਧਾਉਂਦੇ ਆ ਸਮਾਪਤੀ ਵੱਲ, ਤੇ ਅੱਜ ਤਕਰੀਬਨ ਆਪਣਾ ਆਹ ਕੰਮ ਹੋ ਗਿਆ ਇੰਨਾ। ਤੇ ਮਿਲਾਂਗੇ ਆਪਾਂ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀਉ ਮੈਲੇ ਬਾਹਰੋਂ ਨਿਰਮਲ, ਨਿਰਮਲ ਜੀਉ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਆਪਣਾ ਅਗਲਾ ਦਿਨ। ਆਪਾਂ ਜਿੰਨੀ ਵੀ ਵੀਡੀਓ ਬਣਾਉਂਦੇ ਆ, ਉਹ 2 ਦਿਨਾਂ ਦੀ ਬਣਾਉਂਦੇ ਆ।
ਵੀਡੀਓ ਆਪਾਂ 2 ਦਿਨਾਂ ਦੀ ਇਕੱਠੀ ਕਰਦੇ ਹੁੰਦੇ ਆ, ਕੰਮ ਵਾਲੀ ਸਾਰੇ ਪਿੱਛੇ, ਤੇ ਫਿਰ ਬਾਹਲੀ ਵੱਡੀ ਨਾ ਤਾਂ ਵੀਡੀਓ ਬਣਾਉਂਦੇ ਆਪਾਂ, ਨਾਰਮਲ ਜਿਹੀ ਵੀਡੀਓ ਬਣਾ ਕੇ ਚਾੜ੍ਹਦੇ ਹੁੰਦੇ ਆ।
ਉਹਦਾ ਮਾਰ ਦੇਣਾ ਬਸ ਤਾਂ।
32 ਪੀ ਲਾ ਚਾਹੇ 37 ਪੀ ਲਾ। ਲਓ ਜੀ, ਪਿਛਲੀ ਕੰਧ ਆਪਣੀ ਹੋ ਗਈ ਪੂਰੀ, ਤੇ ਹੁਣ ਆਪਾਂ ਲੱਗੇ ਹੋਏ ਆ ਇਹਨੂੰ, ਰਸੋਈ ਵਾਲੀ ਨੂੰ। ਤੇ ਹੁਣ ਇਹ ਤੋਂ ਬਾਅਦ ਆਹ ਕੰਧ ਦਾ ਟੋਟਾ ਭਰਾਂਗੇ, ਇੱਕ ਉਹ ਪਿੱਲਰ ਭਰਤਾ ਵਿੱਚ ਵਿੱਚ। ਲਓ ਜੀ, ਕੰਮ ਤੋਂ ਆਪਾਂ ਆ ਗਏ ਸੀਗੇ, ਕੰਮ ਨਿਬੇੜ ਕੇ, ਤੇ ਆਪਾਂ ਬਰਨਾਲੇ ਦੇਣੇ ਸੀ ਕਿਸੇ ਦੇ। ਆਪਾਂ ਮੋਟਰਸਾਈਕਲ ਸਮਰਾਇਆ ਸੀਗਾ ਜਦੋਂ ਹੇਮਕੁੰਟ ਸਾਹਿਬ ਗਏ ਸੀਗੇ, ਆਪਣਾ ਮਿੱਤਰ ਪਿਆਰਾ, ਉਹਦੇ ਪੇਮੈਂਟ ਰਹਿੰਦੀ ਸੀ ਕਰਨ ਵਾਲੀ, ਉਹ ਪੇਮੈਂਟ ਕਰਕੇ ਆਏ ਆ। ਤੇ ਹਿਸਾਬ ਕਿਤਾਬ ਨਿਬੇੜ ਆਏ, ਤੇ ਤਾਂ ਆਪਾਂ ਵੀਡੀਓ ਵੀ ਉੱਥੇ ਬਣੀ ਨਹੀਂ ਆਪਾਂ ਤੋਂ ਕੰਮ ਤੋਂ, ਤੇ ਵੀਡੀਓ ਦੀ ਵੀ ਸਮਾਪਤੀ ਕਰਦੇ ਆਂ। ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।